ਜਿ ਚਨਾਥਲ ਕਲਾ ਪਿੰਡ ਵਿੱਚ ਆ ਕੇ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਮਾਨਯੋਗ ਸਰਦਾਰ ਕੋਮ ਸਿੰਘ ਮਾਨ ਸਾਹਿਬ ਦੀ ਗੁਵਾਈ ਦੇ ਵਿੱਚ ਅਸੀਂ 96 ਜਿਹੜੇ ਕੱਚੇ ਮਕਾਨ ਸੀ ਜਿਨ੍ਹਾਂ ਦੇ ਉਹਨਾਂ ਨੂੰ ਪੱਕੇ ਬਣਾ ਕੇ ਦੇ ਰਹੇ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਔਰ ਬਹੁਤ ਵੱਡਾ ਖੁਸ਼ੀ ਦਾ ਮਕਾਮ ਹੈ ਮਾਨਯੋਗ ਸਰਦਾਰ ਕੋਮ ਸਿੰਘ ਮਾਨ ਸਾਹਿਬ ਨੇ ਪੰਜਾਬ ਦਾ ਸ਼ੇਰ ਪਾ ਕੇ ਜਿਹੜਾ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਕੱਚੇ ਮਕਾਨ ਸੀ ਸਭ ਨੂੰ ਪੱਕੇ ਅੱਜ ਕਰਕੇ ਦੇ ਰਹੇ ਨੇ ਮੈਂ ਸਮਝਦਾ ਤਾਂ ਵੱਡੀ ਖੁਸ਼ੀ ਨਹੀਂ ਹੋ ਸਕਦੀ ਜਦੋਂ ਆਮ ਲੋਕ ਜਿਹੜਾ ਨੀਡੇਡ ਲੋਕ ਨੇ ਜਿਨ੍ਹਾਂ ਨੂੰ ਲੋੜ ਹੈ ਜਿਨ੍ਹਾਂ ਦੀਆਂ ਛੱਤਾਂ ਬਰਸਾਤਾਂ ਵਿੱਚ ਚੌਂਦੀਆਂ ਸੀ ਅੱਜ ਉਹਨਾਂ ਦੇ ਪੱਕੇ ਘਰ ਬਣ ਗਏ ਉਹ ਤੋਂ ਵੱਡੀ ਖੁਸ਼ੀ ਮੈਂ ਉਹਨਾਂ ਸਭ ਦਾ ਹੋਰ ਕੋਈ ਨਹੀਂ ਹੋ ਸਕਦੀ ਅਸੀਂ ਸਾਰੇ ਮੇਰੇ ਨਾਲ ਏਡੀ ਸਾਹਿਬ ਵੀਡੀਓ ਸਾਹਿਬ ਸਾਡੇ ਲੀਡਰ ਸਾਹਿਬਾਨ ਸਾਰੇ ਇਸ ਗੱਲ ਦੀ ਖੁਸ਼ੀ ਚ ਫਖਰ ਮਹਿਸੂਸ ਕਰ ਰਹੇ ਹਾਂ ਮਾਨਯੋਗ ਸਰਦਾਰ ਕੋਲੋਂ ਸੀ ਮਾਨ ਸਾਹਿਬ ਨੇ ਬਹੁਤ ਵੱਡਾ ਪ੍ਰਸ਼ੰਸਾ ਕੀਤਾ ਹੈ ਪਹਿਲੀ ਵਾਰ ਹੈ 14 ਸਾਲ ਦੇ ਵਿੱਚ ਕਹਿੰਦੇ 12 ਸਾਲ ਤੋਂ ਬਾਅਦ ਰੂੜੀ ਨੂੰ ਪਾਗ ਲੱਗ ਜਾਂਦਾ ਲੇਕਿਨ 14 ਸਾਲ ਤੱਕ ਇਹ ਲੋਕ ਉਡੀਕਦੇ ਨੇ ਕਿ ਸੜੀ ਕਦੋਂ ਬਾਰੀ ਆਊਗੀ ਅੱਜ ਟੋਟਲੀ ਜਿੰਨੇ ਵੀ ਮਕਾਨ ਪਿੰਡ ਦੇ ਵਿੱਚ ਲਿਸਟ ਹੈਗੇ ਸਾਰੇ ਦੇ ਮਕਾਨ ਫਾਈਨਲ ਅੱਜ ਹੋ ਗਏ ਤੇ ਪੱਕੇ ਘਰ ਬਣਨਗੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਜੀ ਅੱਜ ਚਨਾਥਲ ਕਲਾ ਪਿੰਡ ਵਿੱਚ ਆ ਕੇ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਮਾਨਯੋਗ ਸਰਦਾਰ ਕੋਲ ਸਿੰਘ ਮਾਨ ਸਰਬ ਦੀ ਗੁਵਾਈ ਦੇ ਵਿੱਚ ਅਸੀਂ 96 ਜਿਹੜੇ ਕੱਚੇ ਮਕਾਨ ਸੀ ਜਿਨ੍ਹਾਂ ਦੇ ਉਹਨਾਂ ਨੂੰ ਪੱਕੇ ਬਣਾ ਕੇ ਦੇ ਰਹੇ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਔਰ ਬਹੁਤ ਵੱਡਾ ਖੁਸ਼ੀ ਦਾ ਮਕਾਮ ਹੈ ਮਾਨਯੋਗ ਸਰਦਾਰ ਭੁਰੇ ਸਿੰਘ ਮਾਨ ਸਾਹਿਬ ਨੇ ਪੰਜਾਬ ਦਾ ਸ਼ੇਰ ਪਾ ਕੇ ਜਿਹੜਾ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਕੱਚੇ ਮਕਾਨ ਸੀ ਸਭ ਨੂੰ ਪੱਕੇ ਅੱਜ ਕਰਕੇ ਦੇ ਰਹੇ ਨੇ ਮੈਂ ਸਮਝਦਾ ਇਹ ਤੋਂ ਵੱਡੀ ਖੁਸ਼ੀ ਨਹੀਂ ਹੋ ਸਕਦੀ ਜਦੋਂ ਆਮ ਲੋਕ ਜਿਹੜਾ ਨੀਡੇਡ ਲੋਕ ਨੇ ਜਿਨ੍ਹਾਂ ਨੂੰ ਲੋੜ ਹੈ ਜਿਨ੍ਹਾਂ ਦੀਆਂ ਛੱਤਾਂ ਬਰਸਾਤਾਂ ਵਿੱਚ ਚੌਂਦੀਆਂ ਸੀ ਅੱਜ ਉਹਨਾਂ ਦੇ ਪੱਕੇ ਘਰ ਬਣ ਗਏ ਉਹ ਤੋਂ ਵੱਡੀ ਖੁਸ਼ੀ ਮੈਨੂੰ ਸਭ ਦਾ ਹੋਰ ਕੋਈ ਨਹੀਂ ਹੋ ਸਕਦੀ ਅਸੀਂ ਸਾਰੇ ਮੇਰੇ ਨਾਲ ਏਡੀ ਸਾਹਿਬ ਵੀਡੀਓ ਸਾਹਿਬ ਸਾਡੇ ਲੀਡਰ ਸਾਹਿਬਾਨ ਸਾਰੇ ਇਸ ਗੱਲ ਦੀ ਖੁਸ਼ੀ ਚ ਫਖਰ ਮਹਿਸੂਸ ਕਰ ਰਹੇ ਹਾਂ ਮਾਨਯੋਗ ਸਰਦਾਰ ਕੋਲਸਾ ਮਾਨਸਾ ਦੀ ਗਵਰਨਮੈਂਟ ਆਫ ਪੰਜਾਬ ਕਿਤੇ ਪਹਿਲੀ ਵਾਰ ਹੈ 14 ਸਾਲ ਦੇ ਵਿੱਚ ਕਹਿੰਦੇ 12 ਸਾਲ ਬਾਅਦ ਰੂੜੀ ਨੂੰ ਪਾਗ ਲਗ ਜਾਂਦੇ ਲੇਕਿਨ 14 ਸਾਲ ਇਹ ਲੋਕ ਉਡੀਕਦੇ ਨੇ ਕਿ ਸੜੀ ਕਦੋਂ ਬਾਰੀ ਆਊਗੀ ਅੱਜ ਟੋਟਲੀ ਜਿੰਨੇ ਵੀ ਮਕਾਨ ਪਿੰਡ ਦੇ ਵਿੱਚ ਲਿਸਟ ਹੈਗੇ ਸਾਰਿਆਂ ਦੇ ਮਕਾਨ ਫਾਈਨਲ ਅੱਜ ਹੋਗੇ ਤੇ ਪੱਕੇ ਘਰ ਬਣਨਗੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਕਰਦਾ ਹਾਂ